ਅੱਜ ਮੈਂ ਸ਼ੂਟ ਕਰ ਰਿਹਾ vlog 2। ਅੱਜ ਸੰਡੇ ਤੇ ਮੈਂ ਚੱਲਾ ਵਾਲ ਕਟਾਉਣ। ਬੱਸ ਦੀ ਵੇਟ ਕਰ ਰਿਹਾ ਐਂਡ ਦੇਖਦੇ ਹਾਂ ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਓਕੇ। ਇਸ ਤਰ੍ਹਾਂ ਦੇ ਹੁੰਦੇ ਬੱਸ ਸਟਾਪ ਕੈਨੇਡਾ 'ਚ, ਇੱਦਾਂ ਪੋਲ ਲੱਗੇ ਹੁੰਦੇ ਐਂਡ ਬੱਸ ਨੰਬਰ ਲਿਖਿਆ ਹੁੰਦਾ ਇੱਦਾਂ। ਇਹ 134 ਬੱਸ ਆਏਗੀ ਇੱਥੇ ਤਾਂ ਇਹ 'ਚ ਬਹਿ ਕੇ ਜਾਵਾਂਗੇ। ਨਾਲ ਦੀ ਨਾਲ ਤੁਹਾਨੂੰ ਸਟਰੀਟ ਦਿਖਾਣਾ। ਇਹ ਹੈ ਮੇਰੀ ਸਟਰੀਟ ਜਿੱਥੇ ਮੈਂ ਰਹਿੰਦਾ। ਇਹ ਦੇਖੋ, ਇੱਦਾਂ ਦੀਆਂ ਗਲੀਆਂ ਹੁੰਦੀਆਂ ਕੈਨੇਡਾ 'ਚ। ਇਹ ਲੋਕਾਂ ਦੇ ਘਰ, ਗੱਡੀਆਂ ਲੱਗੀਆਂ ਬਾਹਰ ਦੀ ਬਾਹਰ। ਐਂਡ ਦੇਖੋ, ਸਰਦੀਆਂ ਦਾ ਮੌਸਮ ਚੱਲ ਰਿਹਾ, ਇਸ ਕਰਕੇ ਪੱਤੇ ਪੁੱਤੇ ਸਭ ਝੜ ਚੁੱਕੇ ਨੇ। ਇਹ ਕ੍ਰਿਸਮਸ ਟਰੀ ਆ, ਇੱਥੇ ਲੱਗੇ ਰਹਿੰਦੇ 12 ਮਹੀਨੇ ਪੱਤੇ। ਬੱਸ 'ਚ ਬੈਠ ਚੁੱਕੇ ਹਾਂ ਤੇ ਹੁਣ ਜਾ ਰਹੇ ਹਾਂ ਐਂਡ ਨਾਲ ਦੀ ਨਾਲ ਸ਼ੂਟ ਕਰ ਰਹੇ ਹਾਂ, ਨਾਲ ਨਾਲ ਤੁਹਾਨੂੰ ਦਿਖਾਈ ਜਾਂਦੇ। ਬੱਸਾਂ ਜਿੱਥੇ ਮੋਸਟਲੀ ਸੰਡੇ ਖਾਲੀ ਹੀ ਹੁੰਦੀਆਂ। ਇੱਥੇ ਇੰਡੀਆ ਵਾਲਾ ਹਾਲ ਨਹੀਂ, ਬੰਦੇ ਤੇ ਬੰਦਾ ਚੜ੍ਹਿਆ ਹੁੰਦਾ। ਮੋਸਟਲੀ ਇੱਥੇ ਖਾਲੀ ਹੀ ਰਹਿੰਦੀਆਂ ਇਸ ਤਰ੍ਹਾਂ ਦੀਆਂ। ਇਹ TTC ਦੀਆਂ ਬੱਸਾਂ ਐਂਡ ਹਰ ਸਟਾਪ 'ਤੇ ਰੁਕਦੀਆਂ। ਟੈਪ ਕਰਕੇ ਇਹ 'ਚ ਕਾਰਡ, ਨਾਲ ਹੀ ਬੰਦਾ ਚੜ੍ਹ ਜਾਂਦਾ ਐਂਡ ਹਰ ਸਟਾਪ 'ਤੇ ਰੁਕਦੀ ਹੈ ਬੱਸ। ਇੱਥੇ ਸਭ ਤੋਂ ਵਧੀਆ ਗੱਲ ਇਹ ਹੈ, ਜਿਹੜਾ ਸਟਾਪ ਆਉਂਦਾ, ਇਹ ਉਸ ਸਟਾਪ ਦਾ ਨਾਮ ਵੀ ਬੋਲਦੇ ਨੇ ਐਂਡ ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ, ਉਹ ਆਵਾਜ਼ ਸੁਣ ਕੇ ਇੱਥੇ ਉਤਰ ਜਾਂਦੇ ਨੇ। ਆਹ ਦੇਖਿਓ, ਹੁਣੇ ਅਗਲੇ ਸਟਾਪ ਦੀ ਆਵਾਜ਼ ਬੋਲੇਗਾ।
Next stop, Bowman Court.
ਦੇਖੋ, ਐਂਡ ਸਾਹਮਣੇ ਸਕਰੀਨ ਵੀ ਚੱਲ ਰਹੀ, ਜੋ ਵੀ ਸਟੇਸ਼ਨ ਅਗਲਾ ਆ ਰਿਹਾ, ਉਹ ਦਿਖਾ ਰਿਹਾ ਇਹ ਸਕਰੀਨ ਤੇ। ਐਂਡ ਇਹ ਜੋ ਸਾਹਮਣੇ ਬਾਕਸ ਲੱਗਾ ਹੋਇਆ, ਇੱਥੇ ਤੁਸੀਂ ਆਪਣਾ ਕਾਰਡ ਟੈਪ ਕਰਨਾ ਐਂਡ ਕਾਰਡ ਟੈਪ ਕਰਕੇ ਤੁਸੀਂ ਵਿੱਚ ਬਹਿਣਾ। ਐਂਡ ਇੱਕ ਵਾਰੀ ਕਾਰਡ ਟੈਪ ਕਰਕੇ ਫਿਰ ਤੁਸੀਂ 2 ਘੰਟੇ ਫ੍ਰੀ ਹੈ ਜੋ ਸਫ਼ਰ ਕਰ ਸਕਦੇ ਕਿਸੇ ਵੀ ਬੱਸ ਦੇ ਵਿੱਚ ਟੋਰਾਂਟੋ 'ਚ। ਸਿਰਫ ਇੱਕ ਵਾਰੀ ਕਾਰਡ ਲਾਉਣਾ ਐਂਡ 2 ਘੰਟੇ ਤੁਹਾਡੇ ਫ੍ਰੀ ਆ, ਜਿੰਨਾ ਚਿਰ ਮਰਜ਼ੀ ਤੁਸੀਂ ਜਿੱਥੇ ਮਰਜ਼ੀ ਜਾ ਸਕਦੇ 2 ਘੰਟੇ 'ਚ। ਸਟਾਪ ਦਾ ਸਾਈਨ ਬਣਿਆ ਹੋਇਆ, ਰੈੱਡ ਵਾਲਾ ਬਟਨ, ਐਂਡ ਤੁਸੀਂ ਇਹਨੂੰ ਦਬਾ ਦਿਓ ਐਂਡ ਸਾਊਂਡ ਦੀ ਆਵਾਜ਼ ਆਏਗੀ ਤੇ ਬੱਸ ਵਾਲਾ ਬੱਸ ਰੋਕ ਦੇਗਾ। ਹੁਣ ਜਿਸ ਤਰ੍ਹਾਂ ਮੇਰਾ ਸਟਾਪ ਆਏਗਾ, ਜਿਸ ਤਰ੍ਹਾਂ ਹੁਣ ਮੇਰਾ ਸਟਾਪ ਆਏਗਾ ਐਂਡ ਮੈਂ ਇਹਨੂੰ ਦਬਾਵਾਂਗਾ। ਮੈਂ ਤੁਹਾਨੂੰ ਦੱਸਦਾ ਕਿੱਦਾਂ ਇਹਨੂੰ ਦਬਾਉਂਦੇ ਐਂਡ ਕਿੱਦਾਂ ਉਤਰਨਾ ਹੁੰਦਾ। ਨੈਕਸਟ ਸਟਾਪ ਆਪਣਾ, ਮੈਂ ਦਬਾ ਲੱਗਾ, ਦੇਖੋ ਆਵਾਜ਼ ਆਏਗੀ। ਆਵਾਜ਼ ਆ ਗਈ ਐਂਡ ਹੁਣ ਇਹਨਾਂ ਰੋਕ ਦੇਣਾ, ਫਿਰ ਮੈਂ ਉਤਰਾਂਗਾ ਥੱਲੇ। ਹਾਂਜੀ, ਥੱਲੇ ਉਤਰ ਚੁੱਕੇ ਹਾਂ। ਹੁਣ ਜਾਂਦੇ ਸੜਕ ਵੱਲ, ਸੜਕ ਪਾਰ ਕਰਦੇ। ਸੜਕ ਪਾਰ ਕਰ ਰਹੇ ਹਾਂ ਨਾਲ ਦੀ ਨਾਲ ਤੇ ਉੱਧਰ ਜਾ ਰਹੇ ਹਾਂ। ਉਹ ਸਾਹਮਣੇ ਜਾਣਾ ਆਪਾਂ। ਉਹ ਸਾਹਮਣੇ ਮੋਲ ਕਹਿ ਲਓ ਜਾਂ ਟਾਊਨ ਕਹਿ ਲਓ, ਉਹਦੇ ਅੰਦਰ ਸ਼ੋਪ ਹੈ ਤੇ ਉੱਥੇ ਜਾ ਕੇ ਵਾਲ ਕਟਾਉਂਦੇ ਹਾਂ। ਦੇਖੋ ਮੌਸਮ ਕਿੱਡਾ ਵਧੀਆ ਹੋ ਚੁੱਕਾ ਇੱਥੇ। ਮੌਸਮ ਮੋਸਟਲੀ ਇੱਦਾਂ ਹੀ ਰਹਿੰਦਾ ਸਰਦੀਆਂ ਦੇ ਵਿੱਚ। ਜਦੋਂ ਸਨੋ ਪੈਣੀ ਹੁੰਦੀ ਤਾਂ ਉਦੋਂ ਤਾਂ ਹੋਰ ਵੀ ਜ਼ਿਆਦਾ ਖਤਰਨਾਕ ਹੋ ਜਾਂਦਾ ਕੰਮ। ਆਹ ਦੇਖੋ, ਇੱਦਾਂ ਦਾ ਹੀ ਹੈ ਮੌਸਮ ਇੱਥੇ। ਬਸ ਦੇਖੋ ਮੇਰੇ ਸਿਰ ਤੇ ਬੱਦਲ ਕਿੱਦਾਂ ਆਏ ਹੋਏ।
ਇੱਦਾਂ ਦਾ ਹੀ ਇੱਥੇ ਮੌਸਮ ਜ਼ਿਆਦਾ। ਸਾਹਮਣੇ ਫਰੈਸ਼ ਲੈਂਡ ਆ, ਇੱਥੋਂ ਸੁਪਰ ਮਾਰਕੀਟ, ਇੱਥੋਂ ਸਭ ਵਗੈਰਾ, ਗਰੋਸਰੀ ਵਗੈਰਾ ਮਿਲਦੀ। ਸਪੈਸ਼ਲ ਇੱਥੋਂ ਦਾ ਚਿਕਨ ਹੈ, ਨੋਨ ਵੈਜ ਜ਼ਿਆਦਾ ਫਰੈਸ਼ ਮਿਲਦਾ ਇੱਥੋਂ। ਬਾਕੀ ਜਿੱਦਾਂ ਨੋ ਫਰਿਲਸ ਐਂਡ ਵਾਲਮਾਰਟ ਵੀ ਹੈਗੇ, ਬਟ ਉੱਥੋਂ ਨਾਲੋਂ ਇੱਥੇ ਜ਼ਿਆਦਾ ਫਰੈਸ਼ ਮਿਲਦਾ। ਆਪਾਂ ਆ ਗਏ ਅੰਦਰ ਮੋਲ ਦੇ, ਜਾਂਦੇ ਹੁਣ ਆਪਣੀ ਦੁਕਾਨ 'ਤੇ। ਤੁਹਾਨੂੰ ਮੈਂ ਆਪਣੀ ਦੁਕਾਨ ਵੀ ਦਿਖਾਉਣਾ ਜਿੱਥੋਂ ਵਾਲ ਕਟਾਉਂਦਾ ਹੁੰਦਾ ਮੈਂ। ਆਹ ਦੇਖੋ, ਫਰੈਸ਼। ਇੱਦਾਂ ਇੰਡੀਆ ਵਾਂਗੂ ਹੀ ਸੇਮ ਦੁਕਾਨਾਂ ਵਗੈਰਾ, ਇੱਦਾਂ ਕੱਪੜੇ ਵਗੈਰਾ ਲੱਗੇ ਹੁੰਦੇ ਐਂਡ ਸਸਤੇ ਵੀ ਮਿਲ ਜਾਂਦੇ ਇੱਥੋਂ। ਜੇ ਕਿਸੇ ਨੇ ਸ਼ੋਪਿੰਗ ਕਰਨੀ ਹੋਵੇ, ਇੱਦਾਂ ਦੇ ਮੋਲ 'ਚੋਂ ਕਰੋ, ਸਸਤੀਆਂ ਜੈਕਟਾਂ ਸਭ ਦੀ। ਕ੍ਰਿਸਮਸ ਦੀ ਡੈਕੋਰੇਸ਼ਨ ਕੀਤੀ ਹੋਈ ਹੈ ਇੱਥੇ, ਦੇਖੋ, ਬਹੁਤ ਵਧੀਆ ਲੱਗ ਰਹੀ। ਇਹ ਸ਼ੂਜ਼ ਦੀ ਦੁਕਾਨ, ਕਾਫੀ ਸਾਰੀਆਂ ਦੁਕਾਨਾਂ ਨੇ ਇੱਥੇ ਅੰਦਰ ਮੋਲ ਆ। ਦੇਖੋ, ਸੇਲ ਲੱਗੀ ਹੋਈ ਹੈ, ਸਸਤੇ ਮਿਲ ਜਾਂਦੇ ਕਾਫੀ, ਵਿੰਟਰ ਸ਼ੂਜ਼ ਕਾਫੀ, ਸਭ ਕੁਛ। ਹੋ ਗਿਆ ਆਪਣੀ ਦੁਕਾਨ ਜਿੱਥੇ ਆਪਾਂ ਵਾਲ ਕਟਾਉਣ ਜਾਣਾ। ਹਾਂ, ਵੇਟ ਕਰ ਰਿਹਾ ਮੈਂ ਆਪਣੀ ਵਾਰੀ ਦੀ। ਬਸ ਜਦੋਂ ਫ੍ਰੀ ਹੋਏਗਾ ਫਿਰ ਮੇਰੀ ਹੀ ਵਾਰੀ ਇੱਥੇ ਨੈਕਸਟ। ਵਾਲ ਲਏ ਕਟਾ, ਨਾਲ ਲਈ ਦਾੜ੍ਹੀ। ਹੁਣ ਜਾਣੇ ਫਰੈਸ਼ ਲੈਂਡ, ਥੋੜ੍ਹਾ ਮੀਟ ਮੁਰਗਾ ਲੈ ਆਈਏ ਸ਼ਾਮ ਲਈ ਖਾਣ ਪੀਣ ਲਈ, ਠੰਡ ਬਹੁਤ ਆ।